ਬੱਚਿਆਂ ਦੇ ਕਾਰਨ ਵਧੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਲੂੰਬੜੀ ਵਾਲਾ ਮਰਲਿਆਂ ਤੋਂ ਸਾਹਮਣੇ ਆਇਆ, ਜਿੱਥੇ ਪਹਿਲੀ ਧਿਰ ਵੱਲੋਂ ਦੱਸਿਆ ਜਾ ਰਿਹਾ ਕਿ ਬੱਚੇ ਗਲੀ ਵਿੱਚੋਂ ਲੰਘ ਰਹੇ ਸਨ ਤਾਂ ਗਵਾਂਢੀਆਂ ਵੱਲੋਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਦੂਜੀ ਧਿਰ ਦੇ ਵਿਅਕਤੀਆਂ ਨੂੰ ਗਾਲੀ ਗਲੋਚ ਕਰਨ ਤੋਂ ਰੋਕਿਆ ਗਿਆ ਤਾਂ ਛੱਤ ਤੇ ਚੜ੍ਹ ਕੇ ਉਹਨਾਂ ਵੱਲੋਂ ਇੱਟਾਂ ਰੋੜੇ ਵਰਾਉਣੇ ਸ਼ੁਰੂ ਕਰ ਦਿੱਤੇ ਅਤੇ ਘਰ ਦੇ ਸਮਾਨ ਦੀ ਭੰਨ ਤੋੜ ਵੀ ਕੀਤੀ ਗਈ। ਪਾਣੀ ਵਾਲੀ ਟੈਂਕੀ ਤੱਕ ਤੋੜ ਦਿੱਤੀ ਗਈ। ਡਾਂਗਾਂ ਤੇ ਸੋਟਿਆਂ ਦੇ ਨਾਲ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਪੰਜ ਤੋਂ ਛੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਪਰਿਵਾਰ ਵਾਲਿਆਂ ਨੇ ਦੱਸਿਆ ਹੈ ਕਿ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਪੁਲਿਸ ਵੱਲੋਂ ਆ ਕੇ ਸਾਡਾ ਬਚਾਅ ਕੀਤਾ ਗਿਆ। ਜ਼ਖਮੀਆਂ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਪੀੜਤ ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਜਸਵਿੰਦਰ ਕੌਰ ਜੀ।
ਉਧਰ ਕਿੱਥੋਂ ਦਾ ਰਹਿਣ ਵਾਲੇ?
ਜੀ, ਮੈਂ ਪਿੰਡ ਲੂੰਬੜੀ ਵਾਲੇ ਮਰਲੇ ਚੋਂ।
ਕੀ ਹੋਇਆ ਜਿਹੜੀ ਇੱਟਾਂ ਦੀ ਇੰਨੀ ਕੁ ਬਰਸਾਤ ਹੋਈ, ਕੀ ਕਾਰਨ ਹੋ?
ਵੀਰ ਜੀ, ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਘਰੇ ਰੋਟੀ ਲਾਉਂਦੀ ਪਈ ਸੀਗੀ। ਮੁੰਡੇ ਆਏ ਆ, ਕਹਿੰਦੇ ਵੀ ਚਾਚਾ ਆਪਣੇ ਗਲ ਪੈ ਗਏ ਆਣ ਕੇ। ਇੰਨੀ ਗੱਲ ਹੀ ਹਜੇ ਕਰਦੇ ਗਏ ਆ ਅਸੀਂ ਤਾਂ ਹਜੇ। ਮੈਨੂੰ ਮੁੰਡਾ ਨਾ ਮੇਰਾ ਦਿਓਰ ਖਿੱਚਦਾ ਬਬਲ ਤੇ ਮੇਰੇ ਇੱਟਾਂ ਵੱਜਣੀਆਂ ਸੀ, ਸੱਟ ਉਹਦੇ ਲੱਗ ਗਈ। ਤੇ ਇਹਨਾਂ ਨੇ ਸਾਹਮਣੇ ਗੇ ਸਰਜੀਤ ਏ, ਸਾਵਣ ਕੇ ਇਹਨਾਂ ਨੇ ਉਧਰ ਮੰਗੂ ਕੇ ਰੰਗਾ ਏ, ਹਾਂਜੀ ਰੰਗਾ ਏ, ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਭੱਜ ਕੇ ਆਪਦੇ ਅੰਦਰ ਵੜੀ ਆ, ਮੈਂ ਆਪਦੇ ਬੰਦੇ ਨੂੰ ਬਾਹਰ ਨਹੀਂ ਨਿਕਲ ਦਿੱਤਾ। ਇਹਨਾਂ ਨੇ ਜੋ ਸਾਡੇ ਘਰ ਦੀ ਤੋੜ ਭੰਨ, ਗਿੱਲਾ ਤੋਂ ਬੰਦੇ ਆਏ, ਰੱਜੀ ਵਾਲੇ ਆਏ, ਹਸਤੀ ਵਾਲੇ ਆਏ ਆ।
ਕਿੰਨੇ ਕੁ ਬੰਦੇ ਜਿਹੜੇ ਇੱਟਾਂ ਚਲਾਉਂਦੇ?
ਜਾਣੀ ਕਿ ਚਾਲੀ ਪੰਜਾਹ ਬੰਦੇ ਸੀ ਜੀ।
ਇੰਨੀ ਕੁ ਬਰਸਾਤ ਹੋਈ ਇੱਟਾਂ?
ਹਾਂਜੀ, ਅਸੀਂ ਮਸਾਂ ਅਸੀਂ ਅੰਦਰ ਨਾ ਸਰ ਵੜਦੇ ਤੇ ਸਾਨੂੰ ਉਂਝ ਹੀ ਮਾਰ ਦੇਣਾ ਸੀ। ਸਾਡਾ ਇਹ ਮਸਲਾ ਕੋਈ ਹੱਲ ਕਰੇ ਜੇ, ਸਾਡੀ ਕੋਈ ਪੁਲਿਸ ਤੇ ਕਾਰਵਾਈ ਨਹੀਂ ਹੁੰਦੀ, ਕੋਈ ਸੁਣਦੀ ਨਹੀਂ।
ਜੰਡੇਰਾ ਚ ਪੰਚਾਇਤ ਦੇ ਬੰਦੇ ਆਏ ਨੇ।
ਜਨੇਰਾ ਤੋਂ ਬ- ਪੰਚਾਇਤ ਦੇ ਬੰਦੇ ਸੱਦੇ ਆਣ ਕੇ, ਉਹ ਵੀ ਅੰਦਰ ਤੜ ਗਏ।
ਮੌਜੂਦਾ ਸਰਪੰਚ ਆਇਆ ਗਿਆ, ਉਹ ਵੀ ਅੰਦਰ ਤਾੜਿਆ ਗਿਆ ਜੀ, ਉਹਦੇ ਤੇ ਵੀ ਹਮਲਾ ਕੀਤਾ ਗਿਆ।
ਇਹਨਾਂ ਨੇ ਉਹਨਾਂ ਦਾ ਵੀ ਡਰ ਉਹਨਾਂ ਦਾ ਵੀ ਡਰ ਨਹੀਂ ਸਰ ਮੰਨਿਆ ਇਹਨਾਂ ਨੇ। ਉਹਨਾਂ ਦੇ ਅੰ- ਬੈਠਾ ਵੀ ਉਹ ਵੀ ਸਾਡੇ ਅੰਦਰਾਂ ਚ ਵੜੇ ਰਹੇ ਆ ਤੇ ਉਹਨਾਂ ਦੇ ਵੀ ਇੱਟ ਵੱਜੀ ਆ, ਤੇ ਉਹ ਮੁੜ ਕੇ ਸਾਨੂੰ ਪੁਲਿਸ ਨੇ ਆਣ ਕੇ ਅੰਦਰਾਂ ਚੋਂ ਕੱਢਿਆ ਏ।
ਉਹਦੇ ਵੀ ਇੱਟ ਪੈਰ ਤੇ ਵੱਜੀ।
ਨਹੀਂ ਤੇ ਇਹਨਾਂ ਨੇ ਸਾਨੂੰ ਸਾਰੀ ਰਾਤ ਨਹੀਂ ਸੀ ਅੰਦਰੋਂ ਨਿਕਲਣ ਦੇਣਾ।
ਕੀ ਵਜ੍ਹਾ ਕੀ ਸੀ ਜਿਹੜੀ ਇੱਟਾਂ ਚਲਾਉਣ ਦੀ, ਕੀ ਕਾਰਨ ਹੋ?
ਘਰ।
ਲੰਘਣ ਟੱਪਣ ਤੋਂ ਸਰ ਜੀ, ਹੁਣ ਵੀ ਆਂਦੇ ਅਸੀਂ ਉਸ ਗਲੀ ਦੇ ਵਿੱਚ ਲੰਘਣ ਦੇਣਾ, ਜਵਾਕਾਂ ਤੋਂ ਲੜਾਈ ਚੱਲੀ ਆਉਂਦੀ ਆ, ਇਹ ਉਹੀ ਸਾਡੇ ਨਾਲ ਵੈਰ ਕੱਢੀ ਆਉਂਦੇ ਆ।
ਨਾਮ ਕੀ ਤੁਹਾਡਾ?
ਮੇਰਾ ਨਾਂ ਰਾਜੂ ਹੈ ਜੀ।
ਰਾਜੂ, ਕਿੱਥੋਂ ਦਾ ਰਹਿਣ ਵਾਲੇ?
ਇਹ ਪਿੰਡ ਲੂੰਬੜੀ ਵਾਲੇ ਦੇ ਕੋਲ ਪਲਾਟਾਂ 'ਚ।
ਹਾਂਜੀ, ਕੀ ਹੋਇਆ ਜਿਹੜੀ ਲੜਾਈ ਝਗੜਾ ਹੋਇਆ, ਇੱਟ ਰੋੜਾ ਚੱਲਿਆ ਇੱਕ ਦੂਜੇ ਤੇ, ਕੀ ਕਰ?
ਮਾੜੀ ਜਿਹੀ ਗੱਲ ਤੋਂ ਜੀ ਉਹਨਾਂ ਜਨਾਬ ਵੀ ਰਾਤ ਨੂੰ ਅਸੀਂ ਤਾਂ ਰੋਟੀ ਪਾਣੀ ਖਾਂਦੇ ਸੀ ਤੇ ਲੜਾਈ ਹੋਈ ਤੇ ਛੇ ਸੱਤ ਦਿਨ ਹੋ ਗਏ ਨੇ, ਤੇ ਅਸੀਂ ਤਾਂ ਕਿਹਾ ਵੀ ਚਲੋ ਕੋਈ ਨਹੀਂ, ਜਵਾਕ ਜਵਾਕ ਲੜੇ, ਕੋਈ ਚੱਕਰ ਨਹੀਂ।
ਹੂੰ।
ਉਹ ਅਸੀਂ ਤਾਂ ਰੋਟੀ ਖਾਂਦੇ ਫਿਰ ਉਹਨਾਂ ਆਣ ਕੇ ਹਮਲਾ ਹਮਲਾ ਹੀ ਕਰਤਾ। ਉਹ ਪਾਸਿਓਂ ਬੰਦੇ ਮੰਗਾਏ ਤੇ ਮੰਗਾਏ ਜਦੋਂ ਪਾਸੇ ਬੰਦੇ ਤਾਂ ਅਸੀਂ ਤਾਂ ਜਵਾਕਾਂ ਨੂੰ ਬਚਾਉਂਦੇ ਬਚਾਉਂਦੇ ਤਾਂ ਰਾੜਾ ਮਾਰ ਮਾਰ ਕੇ ਮੁਸਤਬੇ ਮੇਰਾ ਡੋਲਾ ਤੋੜਤਾ ਜੀ ਉਹਨਾਂ। ਤੇ ਬਾਕੀ ਸਾਡੇ ਤਿੰਨ ਚਾਰ ਜਣੇ ਸਿਰ ਸੁਰ ਪਾੜ ਗਏ ਨੇ। ਇੱਟ ਰੋੜਾ ਉਹਨਾਂ ਬਹੁਤ ਚਲਾਇਆ, ਅੰਦਰ ਹੀ ਤੜ ਗਿਆ ਬੰਦੇ ਸਾਡੇ। ਤੇ ਇੱਟ ਰੋੜਾ ਬਹੁਤ ਚਲਾਇਆ, ਜਾ ਕੇ ਵੇਖ ਵੀ ਸਕਦੇ ਇੱਟ ਰੋੜਾ ਜਿੰਨਾ ਚਲਾਇਆ।
ਕਿੰਨੀ ਕੁ ਇੱਟ ਰੋੜੇ ਦੀ ਬਰਸਾਤ ਹੋਈ?
ਬਹੁਤ ਜ਼ਿਆਦਾ ਹੋਈ ਜੀ, ਉਹ ਘੱਟੋ ਘੱਟ ਤੀਹ ਪੈਂਤੀ ਜਿਹੜੇ ਉਹ ਛੱਤਾਂ ਤੇ ਚੜ੍ਹ ਗਏ, ਤਾਂ ਅਸੀਂ ਛੇ ਸੱਤ ਜਣੇ ਸਾਡੇ ਵੱਸੋਂ ਗੱਲ ਬਾਹਰ ਹੋ ਗਈ। ਫਿਰ ਉਦੋਂ ਫਿਰ ਸੱਟਾਂ ਸੁੱਟਾਂ ਲੱਗ ਗਈਆਂ ਤਾਂ ਅਸੀਂ ਫਿਰ ਪਿਛਾਂਹ ਹਟ ਗਿਆ ਤੇ ਫਿਰ ਇੱਟ ਰੋੜਾ ਘਰਾਂ 'ਚ ਚਲਾਈ ਗਿਆ, ਉਹ ਸਾਰੀ ਰਾਤ ਹੀ ਚਲਾਈ ਗਏ।
ਇਹ ਕਿੰਨੇ ਕੁ ਜਿਹੜੇ ਜ਼ਖਮੀ ਹੋਏ ਆ ਇੱਟ ਰੋੜੇ ਨਾਲ?
ਸਾਡੇ ਹੋਏ ਨੇ ਜੀ ਪੰਜ ਜਣੇ ਆ ਅਸੀਂ।
ਪੰਜ ਜਣੇ ਜ਼ਖਮੀ ਹੋਏ।
ਮੇਰੇ ਜ਼ਿਆਦਾ ਸੱਟ ਲੱਗ ਗਈ, ਮੇਰੇ ਉਹਨਾਂ ਰਾੜਾ ਰੂੜਾ ਮਾਰੀਆਂ, ਡੌਲਾ ਤੋੜਤਾ ਜੀ। ਛੇ ਸੱਤ ਛੇ ਸੱਤ ਜਣੇ ਗਲ ਪੈ ਗਏ ਆਣ ਕੇ ਮੇਰੇ ਘਰੇ ਦੇ।
ਹਾਂ। ਕੀ ਗੱਲ ਕੀ ਹੋਈ ਜਿਹੜੀ ਲੜਾਈ ਝਗੜਾ?
ਗੱਲ ਮਾੜੀ ਜਿਹੀ ਜਵਾਕ ਜਵਾਕ ਲੜੇ ਕਿਤੇ ਸਕੂਲੇ।
ਬੱਚਿਆਂ ਨੂੰ ਲੈ ਕੇ ਹੋਈ?
ਹਾਂ, ਬੱਚੇ ਹੀ ਲੜੇ ਨੇ ਸਕੂਲੇ ਕਿਤੇ ਮਾੜੇ ਨਿੱਕੇ ਨਿੱਕੇ ਨੇ, ਤੇ ਉਹਨਾਂ ਤੋਂ ਗੱਲ ਵਧੀ ਏ ਤੇ ਇੱਥੋਂ ਉਹਨਾਂ ਰਿਸ਼ਤੇਦਾਰਾਂ ਦੇ ਸੱਦ ਲੈ ਤੇ ਇੱਥੋਂ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੇ ਰੋੜਾ ਚਲਾਉਣਾ ਸ਼ੁਰੂ, ਬਨੇਰੇ ਭੰਨ ਭੰਨ ਕੇ ਆਪਦੇ ਸਾਡੇ ਘਰਾਂ 'ਚ ਸੱਟੇ ਜੀ। ਰੋੜਾ ਬਹੁਤ ਜ਼ਿਆਦਾ ਹੋਈ ਹੈ ਜੀ ਇੰਨੀ।
ਕਿੰਨੀ ਕੁ ਗੁੰਡਾਗਰਦੀ ਹੋਈ? ਦੁਕਾਨ ਵੀ ਭੰਨ ਤੋੜ ਹੋਈ?
ਹਾਂਜੀ ਹਾਂਜੀ, ਇਸ ਮੋਟਰਸਾਈਕਲ ਭੰਨੇ ਗਏ, ਟੈਂਕੀਆਂ ਭੰਨੀਆਂ ਗਈਆਂ, ਸ਼ੀਸ਼ੇ ਬਾਰੀਆਂ ਭੰਨਤੀਆਂ ਜੀ। ਉਹਨਾਂ ਦੁਕਾਨ ਵੀ ਲੁੱਟ ਲਈ ਸਾਡੀ।
ਹੂੰ
ਦੁਕਾਨ ਸੀ ਚਾਚੇ ਕੀ, ਉਹ ਵੀ ਲੁੱਟੀ ਗਈ, ਪੈਸੇ ਵੀ ਦੁਕਾਨ 'ਚ ਸੌਦਾ ਵੀ ਕੱਢ ਲਿਆ ਜੀ। ਤਾਂ ਅੰਦਰਾਂ 'ਚ ਵੜ ਗਿਆ ਜੀ, ਜਦੋਂ ਰੋੜਾ ਬਹੁਤ ਚੱਲਦਾ ਪਿਆ ਸੀਗਾ ਜੀ।
ਹੂੰ ਹੂੰ।
ਸਾਡੇ ਵੱਸੋਂ ਗੱਲ ਬਾਹਰ ਹੋ ਗਈ, ਫਿਰ ਅਸੀਂ ਤਾਂ ਅੰਦਰਾਂ 'ਚ ਵੜ ਗਏ।
ਹੁਣ ਕੀ ਮੰਗਦੇ ਨੇ?
ਮੰਗ ਤਾਂ ਸਾਡੀ ਇਹ ਹੈ ਜੀ, ਇਨਸਾਫ ਚਾਹੀਦਾ ਸਾਨੂੰ ਜੀ ਜਨਾਬ।
ਕਿੰਨੇ ਦਿਨ ਤੋਂ ਲਗਾਤਾਰ ਲੜਾਈ ਹੋਈ?
ਇਹ ਲੜਾਈ ਤਿੰਨ ਚਾਰ ਦਿਨ ਹੋ ਗਏ ਜੀ।
ਲਗਾਤਾਰ ਇੱਟਾਂ ਰੋੜੇ ਚੱਲ ਰਹੇ?
ਹਾਂਜੀ, ਇੱਟਾਂ ਰੋੜੇ ਚੱਲ ਰਹੇ ਨੇ।
ਕਿੰਨੇ ਕੁ ਦਿਨ ਵਿੱਚ ਖਾਲੀ ਪੈਂਦੇ ਨੇ?
ਇੱਕ ਅੱਧਾ ਦਿਨ ਹੀ ਜਾਂਦਾ ਜੀ ਬਾਅਦ।
ਰੋਜ਼ ਚੱਲਣੇ ਸ਼ੁਰੂ ਹੋ ਗਏ?
ਹਾਂਜੀ ਹਾਂਜੀ।
ਕੋਈ ਕੁਛ ਨਹੀਂ ਕਰਦੀ?
ਪੁਲਿਸ ਤਾਂ ਗਈ ਮਾੜਾ ਜਿਹਾ ਤੇ ਚਲੋ ਜੀ ਉੱਥੇ ਹੀ ਮੁੜ ਮੁੜ ਕੇ ਆ ਗਈ। ਬਸ ਉਹਨਾਂ ਸਾਡੇ ਬੰਦੇ ਬਾਹਰ ਜ਼ਰੂਰ ਪੁਲਿਸ ਨੇ ਅੰਦਰੋਂ ਕਢਾਏ ਨੇ।
ਹਾਂ।
ਉਹ ਤੋਂ ਬਾਅਦ ਫੇਰ ਉਹ ਹਾਲ, ਕੋਈ ਸੁਣਵਾਈ ਨਹੀਂ ਹੁੰਦੀ ਪਈ ਸਹੀ ਤਰ੍ਹਾਂ, ਕੋਈ ਕੁਛ ਨਹੀਂ ਹੁੰਦਾ ਪਿਆ ਜੀ।
ਹੁਣ ਕਾਰਵਾਈ ਇਹਨਾਂ ਸਖਤ ਹੋਣੀ ਚਾਹੀਦੀ।
ਹਾਂਜੀ, ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ ਜੀ।
ਪਿੰਡ ਲੂੰਬੜੀ ਵਾਲਾ ਮਰਲੇ ਜੀ, ਜੱਗਾ ਮੇਰਾ ਨਾਮ ਆ, ਲੂੰਬੜੀ ਵਾਲੇ ਪਿੰਡ ਦੇ ਰਹਿਣ ਵਾਲਾ ਜੀ ਮੈਂ।
ਹਾਂ।
ਕਾਰਨ ਬੱਚਿਆਂ ਦੀ ਲੜਾਈ ਹੋਈ ਸੀ ਜੀ। ਬੱਚਿਆਂ ਤੋਂ ਇੱਟਾਂ ਰੋੜੇ ਚੱਲੇ ਨੇ। ਸਾਡਾ ਬੱਚਾ ਇੱਕ ਦਸਵੀਂ ਕਲਾਸ 'ਚ ਪੜ੍ਹਦਾ, ਇੱਕ ਨੌਵੀਂ ਕਲਾਸ 'ਚ ਪੜ੍ਹਦਾ ਜੀ। ਇੱਕ ਰੰਗੂ ਨਾਂ ਦਾ ਹੈਗਾ ਪੈਂਤੀ ਸਾਲ ਦਾ ਬੰਦਾ ਜੀ, ਉਹ ਸਾਡੇ ਬੱਚਿਆਂ ਦੇ ਗਲ ਪੈਂਦਾ ਜੀ। ਬੱਚਿਆਂ ਦੀ ਲੜਾਈ ਹੋਈ, ਉਹਨਾਂ ਦੇ ਬੱਚੇ ਵੀ ਉੱਥੇ ਸਕੂਲੇ ਪੜ੍ਹਦੇ ਜੀ। ਬੱਚਿਆਂ ਦੀ ਰੰਜਿਸ਼ ਹੈ, ਇੱਕ ਦੂਜੇ ਨਾਲ ਲੜਦੇ ਨੇ। ਇਹ ਸਾਡੇ ਬਾਹਰੋਂ ਬੰਦੇ ਇਹਨਾਂ ਨੇ ਅੱਗੇ ਵੀ ਇਹਨਾਂ ਨੇ ਲੜਾਈ ਸਾਡੇ ਨਾਲ ਕੀਤੀ, ਤੀਹ ਪੈਂਤੀ ਬੰਦੇ ਲਿਆ ਕੇ ਇਹਨਾਂ ਲੜਾਈ ਕੀਤੀ ਜੀ। ਸਾਡੇ 'ਤੇ ਪੱਚੀ ਦਾ ਪਰਚਾ ਪਾਇਆ ਜੀ। ਆਪੇ ਇਹਨਾਂ ਨੇ ਬਾਂਹ ਤੋੜ ਕੇ ਸਰਬਜੀਤ ਕੌਰ ਦੀ ਇਹਨਾਂ ਦਾਖਲ ਕਰਵਾਇਆ। ਜੇ ਸਾਡੇ ਨਾਲ ਲੜਾਈ ਹੁੰਦੀ ਤਾਂ ਅਸੀਂ ਕੋਈ ਦਾਖਲ ਨਾ ਹੁੰਦੇ, ਅਸੀਂ ਕੋਈ ਸਾਡਾ ਬੰਦਾ ਦਾਖਲ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਹੀ ਹੈ ਜੀ। ਹੁਣ ਵੀ ਪੱਚੀ ਤਰੀਕ ਨੂੰ ਮੈਂ ਚੰਡੀਗੜ੍ਹ ਸੀ, ਮੇਰੀਆਂ ਲੋਕੇਸ਼ਨਾਂ ਚੈੱਕ ਕਰ ਲੈਣ। ਹਰਜਵੰਤ ਕੌਰ ਮੈਡਮ ਨੂੰ ਮੈਂ ਉੱਥੇ ਲੋਕੇਸ਼ਨ ਵੀ ਪਾਈ ਸੀ, ਚੰਡੀਗੜ੍ਹ ਸੀਗਾ। ਇਹਨਾਂ ਨੇ ਰਾਤ ਨੌ ਵਜੇ ਦੇ ਤਕਰੀਬਨ ਪਿੰਡ ਹਮਲਾ ਬੋਲਤਾ, ਬਾਹਰੋਂ ਬੰਦੇ ਲਿਆ ਕੇ ਸਾਡੇ ਬੰਦੇ ਪੰਜਾਂ ਦੇ ਸੱਟਾਂ ਮਾਰੀਆਂ, ਇੱਕ ਦੇ ਬਾਂਹ ਵੀ ਰਾਜੂ ਦੀ ਤੋੜ ਦਿੱਤੀ ਗਈ ਹੈ ਜੀ। ਇੱਕ ਬੇਟੀ ਦਾ ਨਾਂ ਗਲਤ ਲੈ ਰਹੇ ਨੇ ਜੀ ਬੱਚਿਆਂ ਦਾ। ਇਹਨਾਂ ਦੀ ਬੇਟੀ ਹੈਗੀ ਆ ਜੀ ਸਾਨੀਆ, ਮੇਰਾ ਹੈਗਾ ਜੀ ਭਰਾ ਦਾ ਬੇਟਾ ਰਾਏਪਾਲ, ਉਹਦੇ ਨਾਲ ਉਹਦੇ ਸਰਬੰਧ ਆ ਜੀ। ਉਹ ਸਾਡੇ ਘਰੇ ਆ ਜਾਂਦੀ ਜੀ, ਕਈ ਯਾਰ ਉਹ ਘਰੋਂ ਲੈ ਕੇ ਗਏ ਨੇ ਜੀ, ਮੁੜ ਮੁੜ ਕੇ ਘਰੇ ਆਉਂਦੀ ਜੀ, ਮੈਂ ਇਹਦੇ ਨਾਲ ਵਿਆਹ ਕਰਾਉਣਾ ਜੀ।
ਰੰਜਿਸ਼ ਉਹ ਰੱਖਦੇ ਜੀ, ਇਹ ਸਾਡੇ ਗਲ ਪੈਂਦੇ ਜੀ, ਧਮਕੀਆਂ ਵੀ ਸਾਨੂੰ ਦਿੰਦੇ, ਸਾਡੇ ਮੁੰਡੇ ਰਾਜਪਾਲ ਨੂੰ ਵੀ ਧਮਕੀਆਂ ਦਿੰਦੇ ਜੀ ਅਸੀਂ ਮਾਰ ਦਿਆਂਗੇ ਜੀ। ਮੈਂ ਇਹ ਬੇਨਤੀ ਕਰਦਾ ਜੀ, ਜੇ ਕੱਲ੍ਹ ਨੂੰ ਮੁੰਡਾ ਸਾਡਾ ਮਾਰ ਦਿੱਤਾ ਗਿਆ, ਪਰਚਾ ਇਹਨਾਂ 'ਤੇ ਹੋਣਾ ਚਾਹੀਦਾ ਜੀ। ਜੋ ਵੀ ਹੋਈ ਕਾਰਵਾਈ ਇਹਨਾਂ 'ਤੇ ਪਾਵਾਂਗੇ ਜੀ ਅਸੀਂ, ਠੀਕ ਹੈ ਜੀ।
ਹੋਰ ਪੁਲਿਸ ਵੱਲੋਂ ਕੋਈ ਗ੍ਰਿਫਤਾਰੀ ਵੀ ਕੀਤੀ ਗਈ ਕਿਸੇ ਦੀ ਹੈ?
ਗੁਰ ਉਦਣ ਜੀ ਮੈਡਮ ਹਰਜੰਤ ਕੌਰ ਆਈ ਸੀ ਜੀ, ਮੋਟਰਸਾਈਕਲ ਵੀ ਦੋ ਬਰਾਮਦ ਇਹਨਾਂ ਕੋਲੋਂ ਚੋਰੀ ਦੇ ਹੋਏ ਨੇ ਜੀ, ਗੋਰੀ ਕੇ ਘਰੋਂ ਜੀ। ਮੁੰਡਾ ਉੱਥੋਂ ਦਾ ਗੋਰੀ, ਉਹਨਾਂ ਦੇ ਘਰੋਂ ਦੋ ਮੋਟਰਸਾਈਕਲ ਅ, ਅ, ਵੀ ਬਰਾਮਦ ਕੀਤੇ ਗਏ ਨੇ ਚੋਰੀ ਦੇ। ਉਹਨਾਂ ਦੇ ਘਰੋਂ ਕਾਪੇ ਕਿਰਪਾਨਾਂ ਵੀ ਮੈਡਮ ਹਰਜਵੰਤ ਕੌਰ ਜਿਹੜੀ ਆ ਉਹ ਲੈ ਕੇ ਗਈ ਆ ਜੀ, ਐਸ ਆਈ ਆ ਜੀ ਉਹ ਮੌਕੇ ਦੀ।
ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਉਹਨਾਂ ਦੀ?
ਕੋਈ ਕਾਰਵਾਈ ਨਹੀਂ ਜੀ ਪਾਈ ਗਈ। ਅੱਜ ਸੁਬਾਹ ਤੜਕੇ ਨੌ ਵਜੇ ਦੇ ਤਕਰੀਬਨ ਸਾਢੇ ਅੱਠ ਵਜੇ ਦੇ ਫੜਨ ਗਈ ਸੀ, ਬੂਹਿਆਂ ਨੂੰ ਹੱਥ ਲਾ ਲਾ ਕੇ ਫੋਟੋਆਂ ਖਿਚਾ ਕੇ ਮੁੜ ਕੇ ਆ ਗਈ ਜੀ। ਕ- ਕਹਿੰਦੀ ਮੈਂ ਐਸ ਐਚ ਓ ਨੂੰ ਫੋਟੋਆਂ ਪਾਉਣੀਆਂ, ਮੈਂ ਉੱਥੇ ਗਈ ਸੀਗੀ ਰੇਡ ਕਰਨ ਵਾਸਤੇ, ਪਰ ਬੰਦਾ ਸਾਰੇ ਘਰੇ ਬੈਠੇ ਸੀ ਜੀ, ਕਿਸੇ ਨੂੰ ਵੀ ਉਹ ਫੜ ਕੇ ਨਹੀਂ ਜੀ ਲੈ ਕੇ ਆਈ।
ਫੜਿਆ ਗਿਆ। ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਜੀ ਇਹਨਾਂ ਤੇ ਕਾਰਵਾਈ ਪਾਈ ਜਾਵੇ। ਸਾਡੇ ਬੱਚਿਆਂ ਨੂੰ ਇਹ ਖਰਾਬ ਕਰਦੇ ਨੇ, ਇਹ ਨਾ ਕਰਨ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਸਾਨੂੰ ਤਾਂ ਇਹ ਰਾਹ ਰੋਕ ਕੇ ਕਦੀ ਮੁੱਛਾਂ ਨੂੰ ਵੱਟ ਚੜਾਉਂਦੇ ਨੇ, ਜਨਾਨੀਆਂ ਕੂੜਾ ਸਿੱਟਣ ਜਾਂਦੀਆਂ ਉਹਨਾਂ ਨੂੰ ਮੁੱਛਾਂ ਨੂੰ ਵੱਟ ਚੜਾਉਂਦੇ ਨੇ। ਇੱਕ ਗੋਰੀ ਨਾਂ ਦਾ ਮੁੰਡਾ ਇਹਨਾਂ ਦਾ, ਸਾਨੂੰ ਬਹੁਤ ਹੀ ਪਰੇਸ਼ਾਨ ਕਰ ਰਹੇ ਨੇ ਜੀ।
ਉਹਨਾਂ ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਸਖਤ ਚਾਹੀ ਮੈਂ ਐਸ ਐਚ ਓ ਸਾਹਿਬ ਨੂੰ ਵੀ ਬੇਨਤੀ ਕਰਦਾ ਜੀ, ਇਹਨਾਂ ਦੇ ਸਖਤ ਕਾਰਵਾਈ ਕਰਕੇ ਇਹਨਾਂ ਦੇ ਪਰਚੇ ਕਰੇ ਜਾਣ ਜੀ। ਇੱਕ ਸਾਡੀ ਕਰਿਆਨੇ ਦੀ ਦੁਕਾਨ ਵੀ ਮਾਮਾ ਜੀ ਦੀ ਭੰਨ ਦਿੱਤੀ ਜੀ, ਸਾਰਾ ਸਮਾਨ ਵੀ ਇਹ ਲੁੱਟ ਕੇ ਲੈ ਗਏ ਜੀ ਉਹਨਾਂ ਦਾ।
ਸ਼ਰੇਆਮ ਗੁੰਡਾ
ਸ਼ਰੇਆਮ ਗੁੰਡਾਗਰਦੀ ਕਰੀ, ਪੰਦਰਾਂ ਹਜ਼ਾਰ ਰੁਪਈਆ ਵੀ ਲੈ ਗਏ ਉਹਦਾ ਲੁੱਟ ਕੇ ਜੀ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਜੀ। ਇਹ ਚਿੱਟਾ ਵੇਚਦੇ ਨੇ ਜੀ, ਪੋਸਤ ਵੇਚਦੇ, ਸ਼ਰਾਬਾਂ ਵੇਚਦੇ ਨੇ ਜੀ, ਨਸ਼ਾ ਵੇਚਣ ਵਾਲੇ ਬੰਦੇ ਨੇ ਜੀ।
ਨਸ਼ਾ ਵੇਚਣ ਦਾ।
ਐਡੇ ਕੁ ਬੰਦੇ ਪਿੰਡ ਦੇ ਵਿੱਚ ਮਾੜੇ, ਇਹਨਾਂ ਨੂੰ ਲੋਕ ਬੱਕਰੇ ਕਹਿੰਦੇ ਨੇ, ਬੱਕਰੇ ਦੀਆਂ ਔਲਾਦਾਂ ਕਹਿੰਦੇ ਨੇ। ਇਹਨੇ ਆਪਦੀ ਚੰਗ ਆਪਦੀ ਭੂਆ ਹੀ ਇਹਨੇ ਆਪਦੇ ਘਰੇ ਰੱਖੀ ਹੋਈ ਜੀ। ਸਾਜਨ ਇਹਨਾਂ ਦਾ ਮੁੰਡਾ ਜੀ, ਉਹਨੇ ਆਪਦੀ ਸੱਕੀ ਭੂਆ ਆਪਦੇ ਘਰੇ ਰੱਖੀ ਹੋਈ ਜੀ। ਐਡੇ ਵਧੀਆ ਕਿੱਡੇ ਕੁ ਇਹਨਾਂ ਨੂੰ ਲੋਕ ਬੰਦੇ ਵਧੀਆ ਸਮਝਣਗੇ ਜਿਹਨੇ ਆਪਦੀ ਭੂਆ ਹੀ ਘਰੇ ਰੱਖੀ ਹੋਵੇ।
ਹੁਣ ਕਾਰਵਾਈ ਨਾਲ ਸਖਤ ਮੰਗ ਹੋਣੀ ਚਾਹੀਦੀ।
ਕ- ਕਾਰਵਾਈ ਦੀ ਮੈਂ ਸਖਤ ਐਸ ਐਚ ਓ ਸਾਹਿਬ ਵੱਲੋਂ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਏ, ਪਰਚਾ ਕਰੀ ਜਾਵੇ। ਸਾਡਾ ਜਿਹੜਾ ਕੋਈ ਮਾਮਲਾ ਹੈਗਾ ਬਿਲਕੁਲ ਗਲਤ ਨਾਂ ਲੈ ਰਹੇ ਨੇ ਜੀ, ਕੁਛ ਨਹੀਂ ਹੈਗਾ। ਇਹਨਾਂ ਦੀ ਬੇਟੀ ਸਾਨੀਆ ਸਾਡੇ ਮੁੰਡੇ ਨੂੰ ਖਰਾਬ ਕਰਦੀ ਹੈ ਜੀ, ਪਲੱਸ ਟੂ ਵਿੱਚ ਪੜ੍ਹਦੀ ਹੈ ਜੀ ਉਹ ਲੂੰਬੜੀ ਵਾਲੇ ਪਿੰਡ ਦੇ ਵਿੱਚ। ਇਹਦਾ ਜਿਹੜਾ ਹੈਗਾ ਜੀ ਅਹ ਜੀਤਾ ਇਹਦਾ ਦਾਦਾ ਜੀ, ਉਹ ਸਾਨੂੰ ਬਹੁਤ ਧਮਕੀਆਂ ਦਿੰਦਾ ਜੀ। ਇਹਨਾਂ ਨੇ ਪਿਸਤੌਲ ਦੇ ਵੀ ਸਾਨੂੰ ਧਮਕੀਆਂ ਦਿੱਤੀਆਂ। ਇੱਕ ਅਸੀਂ ਵੀਡੀਓ ਦੇ ਵਿੱਚ ਇਹਨਾਂ ਦੇ ਮੁੰਡੇ ਕੋਲੇ ਪਿਸਤੌਲ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਸੀ ਇੱਥੇ ਮੈਡਮ ਹਰਜਵੰਤ ਕੌਰ ਨੂੰ ਉਦੋਂ ਜਦੋਂ ਰਾਤ ਪੱਚੀ ਤਰੀਕ ਨੂੰ ਉਹਨੇ ਫਾਇਰ ਵੀ ਕੱਢੇ ਗਏ ਨੇ ਜੀ ਉਹਦੇ ਵੱਲੋਂ।
ਕਾਰਵਾਈ ਨੇ ਕਾਰਵਾਈ ਨਹੀਂ
ਕਾਰਵਾਈ ਨਹੀਂ ਜੀ ਹੋਈ, ਬਿਲਕੁਲ ਕਾਰਵਾਈ ਨਹੀਂ ਜੀ ਇਹਨਾਂ ਨੇ ਕੀਤੀ ਗਈ।
ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਜੀ, ਬਿਲਕੁਲ ਹੋਣੀ ਚਾਹੀਦੀ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦੇ ਨੇ, ਇੰਨਾ ਕੁ ਪਰੇਸ਼ਾਨ ਕਰਦੇ ਨੇ ਜੀ ਕੋਈ ਛੱਡ ਗੱਲ ਦੇ, ਸਾਡੇ ਰਾਹ ਬੰਦ ਕੀਤੇ ਜੀ। ਬ-
ਇਹ ਪੱਚੀ ਜੁਲਾਈ ਦੀ ਗੱਲ ਹੈ, ਰਾਤ ਨੂੰ ਨੌ ਦਸ ਵਜੇ ਸਾਡੇ ਕੋਲ ਰਾਜੂ ਪੁੱਤਰ ਸੋਹਣ ਰਾਜੂ ਪੁੱਤਰ ਸੋਹਣ, ਇਹਨਾਂ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ। ਇੱਕ ਸੌ ਬੱਤੀ ਨੰਬਰ ਮੁਕੱਦਮਾ ਦਰਜ ਹੈ। ਇਹਨਾਂ ਦੇ ਘਰ ਦੂਜੀ ਪਾਰਟੀ ਦੇ ਜੀਤੇ ਹਰੀ ਗਿਆਰਾਂ ਬਾਰਾਂ ਬੰਦੇ ਬੁੜੀਆਂ ਘਰ ਆਏ, ਇੱਟਾਂ ਰੋੜੇ ਚਲਾਏ, ਹਥਿਆਰ ਸੀ ਉਹਨਾਂ ਦੇ ਕੋਲ, ਬੇਸਬਾਲ ਵਗੈਰਾ, ਕਾਫੀ ਸਮਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਇਹਨਾਂ ਦੇ ਬੰਦੇ ਦੋ ਤਿੰਨ ਬੰਦਿਆਂ ਦੇ ਸੱਟਾਂ ਵੀ ਲੱਗੀਆਂ।
ਇਹਨਾਂ ਦਾ ਕੋਈ ਪੁਰਾਣਾ ਰੌਲਾ, ਇਹਨਾਂ ਦੇ ਕੋਈ ਲੜਕੀ ਦੂਜੀ ਪਾਰਟੀ ਦੇ ਬੰਦੇ ਲੈ ਗਏ ਸੀ, ਉਹਨਾਂ ਨੇ ਵਾਪਸ ਨਹੀਂ ਕੀਤੀ। ਪਹਿਲਾਂ ਪੰਚਾਇਤੀ ਤੌਰ ਤੇ ਕੋਸ਼ਿਸ਼ ਕਰਦੇ ਰਹੇ, ਬਟ ਇਹਨਾਂ ਨੇ ਉਹਨਾਂ ਨੇ ਵਾਪਸ ਨਹੀਂ ਕੀਤੀ। ਇਸੇ ਗੱਲ ਤੋਂ ਇਹਨਾਂ ਦੀ ਰੰਜਿਸ਼ ਵੱਧਦੀ ਗਈ ਤੇ ਲੜਾਈ ਝਗੜਾ ਹੋਇਆ।
ਕਿੰਨੇ ਦੇ ਸਰ ਮਾਮਲਾ ਦਰਜ
ਗਿਆਰਾਂ ਬਾਰਾਂ ਬਾਈ ਨੇ ਉਹਨੇ ਕੁਛ ਅਣਪਛਾਤੇ ਨੇ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਅਸੀਂ ਇਨਵੈਸਟੀਗੇਸ਼ਨ 'ਚ ਦੇਖ ਰਹੇ ਹਾਂ, ਜਿਹਦਾ ਵੀ ਕੋਈ ਕਸੂਰ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਅਰੈਸਟ ਕੀਤੇ ਜਾਣਗੇ?
ਹਾਂ, ਉਹ 'ਚ ਸਾਡੀ ਰੇਡ ਵੱਖ-ਵੱਖ ਤਰ੍ਹਾਂ ਦੇ ਅਸੀਂ ਆਪਦੇ ਸੋਰਸ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਸਜ਼ਾਵਾਂ ਅਸੀਂ ਇਹਨਾਂ ਨੂੰ ਜ਼ਰੂਰ ਦਵਾਵਾਂਗੇ। ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।